ਦੁਨੀਆ ਭਰ 'ਚ ਬਹੁਤ ਸਾਰੇ ਅਜਿਹੇ ਲੋਕ ਹਨ ਜੋ ਮਸ਼ਹੂਰ ਹੋਣ ਦੇ ਲਈ ਕੁਝ ਵੀ ਕਰਨ ਦੇ ਲਈ ਤਿਆਰ ਰਹਿੰਦੇ ਹਨ ਤੇ ਇਸ ਲਗਨ ਕਾਰਨ ਹੀ ਦੁਨੀਆ ਉਸ ਨੂੰ ਪਹਿਚਾਣਦੀ ਹੈ। ਤੇ ਅੱਜ ਅਸੀਂ ਤੁਹਾਨੂੰ ਇੱਕ ਅਜਿਹੀ ਹੀ ਔਰਤ ਬਾਰੇ ਦੱਸਾਂਗੇ ਜਿਸ ਨੇ ਆਪਣੇ ਅਜੀਬੋ-ਗਰੀਬ ਕਾਰਨਾਮੇ ਕਰਕੇ ਆਪਣਾ ਨਾਂ ਗਿਨੀਜ਼ ਵਰਲਡ ਰਿਕਾਰਡ 'ਚ ਦਰਜ ਕਰਵਾਇਆ ਹੈ। ਔਰਤ ਦਾ ਨਾਂ ਜੋ ਐਲਿਸ ਹੈ, ਜੋ ਆਪਣੇ ਹੱਥਾਂ ਦੀ ਵਰਤੋਂ ਕੀਤੇ ਬਿਨਾਂ ਆਪਣੀ ਜੀਭ ਦੀ ਮਦਦ ਦੇ ਨਾਲ ਚੱਲਦੇ ਪੱਖੇ ਨੂੰ ਰੋਕ ਸਕਦੀ ਹੈ ਤੇ ਉਹ ਦੁਨੀਆ ਦੇ ਵਿੱਚ ਇਕੱਲੀ ਹੈ ਜੋ ਇਸ ਤਰ੍ਹਾਂ ਦੇ ਜਿਹੜੇ ਕਾਰਨਾਮੇ ਕਰ ਸਕਦੀ ਹੈ ਤੇ ਇਸ ਦੇ ਲਈ ਉਸ ਦਾ ਨਾਮ Guinness Book of World Record ਦੇ ਵਿੱਚ ਦਰਜ ਕੀਤਾ ਗਿਆ। ਆਸਟ੍ਰੇਲੀਆ ਦੀ ਜੋ ਅੱਜ ਇਹ ਸਟੰਟ ਕਰ ਰਹੀ ਸੀ ਤਾਂ ਕਈ ਲੋਕਾਂ ਨੂੰ ਡਰ ਸੀ ਕਿ ਅਜਿਹਾ ਕਰਦੇ ਸਮੇਂ ਉਹਨਾਂ ਦੀ ਜੀਭ ਕੱਟ ਸਕਦੀ ਹੈ, ਪਰ ਉਸਨੇ ਪੱਖਾ ਬੰਦ ਕਰਕੇ ਸਭ ਨੂੰ ਹੈਰਾਨ ਕਰ ਦਿੱਤਾ। ਗਿਨੀਜ਼ ਵਰਲਡ ਰਿਕਾਰਡ ਨੇ ਜੋ ਐਲਿਸ ਦੀ ਇਹ ਵੀਡੀਓ ਆਪਣੇ ਅਧਿਕਾਰਿਤ ਇੰਸਟਾਗ੍ਰਾਮ ਅਕਾਊਂਟ ਤੇ ਸ਼ੇਅਰ ਕੀਤੀ ਹੈ, ਜਿਸ ਦੇ ਹੇਠਾਂ ਕੈਪਸ਼ਨ 'ਚ ਲਿਖਿਆ ਹੈ ਕਿ ਜੋ ਨੇ ਇਹ ਰਿਕਾਰਡ ਇਟਲੀ 'ਚ ਬਣਾਇਆ ਹੈ, ਜਿੱਥੇ ਉਸਨੇ ਆਪਣੀ ਜੀਭ ਦੇ ਨਾਲ ਤੇਜ਼ ਰਫ਼ਤਾਰ ਨਾਲ ਚੱਲ ਰਹੇ ਇਲੈਕਟ੍ਰੋਨਿਕ ਪੱਖੇ ਦੇ ਬਲੇਡ ਨੂੰ ਰੋਕਿਆ ਤੇ ਉਸਨੇ ਇਸ ਤਰ੍ਹਾਂ ਕਈ ਪੱਖੇ ਬੰਦ ਕੀਤੇ ਨੇ ਤੇ ਆਪਣੀ ਜੀਭ ਦੇ ਨਾਲ ਸਭ ਤੋਂ ਵੱਧ ਬਿਜਲੀ ਦੇ ਪੱਖੇ ਬੰਦ ਕਰਨ ਦਾ ਵਿਸ਼ਵ ਰਿਕਾਰਡ ਬਣਾਇਆ ਹੈ ਤੇ ਰਿਕਾਰਡ ਆਪਣੇ ਆਪ 'ਚ ਵਿਲੱਖਣ ਹੋਣ ਦੇ ਨਾਲ-ਨਾਲ ਖਤਰਨਾਕ ਵੀ ਹੈ। ਦੁਨੀਆ ਭਰ 'ਚ ਬਹੁਤ ਸਾਰੇ ਅਜਿਹੇ ਲੋਕ ਹਨ ਜੋ ਮਸ਼ਹੂਰ ਹੋਣ ਦੇ ਲਈ ਕੁਝ ਵੀ ਕਰਨ ਦੇ ਲਈ ਤਿਆਰ ਰਹਿੰਦੇ ਹਨ ਤੇ ਇਸ ਲਗਨ ਕਾਰਨ ਹੀ ਦੁਨੀਆ ਉਸ ਨੂੰ ਪਹਿਚਾਣਦੀ ਹੈ। ਤੇ ਅੱਜ ਅਸੀਂ ਤੁਹਾਨੂੰ ਇੱਕ ਅਜਿਹੀ ਹੀ ਔਰਤ ਬਾਰੇ ਦੱਸਾਂਗੇ ਜਿਸ ਨੇ ਆਪਣੇ ਅਜੀਬੋ-ਗਰੀਬ ਕਾਰਨਾਮੇ ਕਰਕੇ ਆਪਣਾ ਨਾਂ ਗਿਨੀਜ਼ ਵਰਲਡ ਰਿਕਾਰਡ 'ਚ ਦਰਜ ਕਰਵਾਇਆ ਹੈ। ਔਰਤ ਦਾ ਨਾਂ ਜੋ ਐਲਿਸ ਹੈ, ਜੋ ਆਪਣੇ ਹੱਥਾਂ ਦੀ ਵਰਤੋਂ ਕੀਤੇ ਬਿਨਾਂ ਆਪਣੀ ਜੀਭ ਦੀ ਮਦਦ ਦੇ ਨਾਲ ਚੱਲਦੇ ਪੱਖੇ ਨੂੰ ਰੋਕ ਸਕਦੀ ਹੈ ਤੇ ਉਹ ਦੁਨੀਆ ਦੇ ਵਿੱਚ ਇਕੱਲੀ ਹੈ ਜੋ ਇਸ ਤਰ੍ਹਾਂ ਦੇ ਜਿਹੜੇ ਕਾਰਨਾਮੇ ਕਰ ਸਕਦੀ ਹੈ ਤੇ ਇਸ ਦੇ ਲਈ ਉਸ ਦਾ ਨਾਮ Guinness Book of World Record ਦੇ ਵਿੱਚ ਦਰਜ ਕੀਤਾ ਗਿਆ। ਆਸਟ੍ਰੇਲੀਆ ਦੀ ਜੋ ਅੱਜ ਇਹ ਸਟੰਟ ਕਰ ਰਹੀ ਸੀ ਤਾਂ ਕਈ ਲੋਕਾਂ ਨੂੰ ਡਰ ਸੀ ਕਿ ਅਜਿਹਾ ਕਰਦੇ ਸਮੇਂ ਉਹਨਾਂ ਦੀ ਜੀਭ ਕੱਟ ਸਕਦੀ ਹੈ, ਪਰ ਉਸਨੇ ਪੱਖਾ ਬੰਦ ਕਰਕੇ ਸਭ ਨੂੰ ਹੈਰਾਨ ਕਰ ਦਿੱਤਾ। ਗਿਨੀਜ਼ ਵਰਲਡ ਰਿਕਾਰਡ ਨੇ ਜੋ ਐਲਿਸ ਦੀ ਇਹ ਵੀਡੀਓ ਆਪਣੇ ਅਧਿਕਾਰਿਤ ਇੰਸਟਾਗ੍ਰਾਮ ਅਕਾਊਂਟ ਤੇ ਸ਼ੇਅਰ ਕੀਤੀ ਹੈ, ਜਿਸ ਦੇ ਹੇਠਾਂ ਕੈਪਸ਼ਨ 'ਚ ਲਿਖਿਆ ਹੈ ਕਿ ਜੋ ਨੇ ਇਹ ਰਿਕਾਰਡ ਇਟਲੀ 'ਚ ਬਣਾਇਆ ਹੈ, ਜਿੱਥੇ ਉਸਨੇ ਆਪਣੀ ਜੀਭ ਦੇ ਨਾਲ ਤੇਜ਼ ਰਫ਼ਤਾਰ ਨਾਲ ਚੱਲ ਰਹੇ ਇਲੈਕਟ੍ਰੋਨਿਕ ਪੱਖੇ ਦੇ ਬਲੇਡ ਨੂੰ ਰੋਕਿਆ ਤੇ ਉਸਨੇ ਇਸ ਤਰ੍ਹਾਂ ਕਈ ਪੱਖੇ ਬੰਦ ਕੀਤੇ ਨੇ ਤੇ ਆਪਣੀ ਜੀਭ ਦੇ ਨਾਲ ਸਭ ਤੋਂ ਵੱਧ ਬਿਜਲੀ ਦੇ ਪੱਖੇ ਬੰਦ ਕਰਨ ਦਾ ਵਿਸ਼ਵ ਰਿਕਾਰਡ ਬਣਾਇਆ ਹੈ ਤੇ ਰਿਕਾਰਡ ਆਪਣੇ ਆਪ 'ਚ ਵਿਲੱਖਣ ਹੋਣ ਦੇ ਨਾਲ-ਨਾਲ ਖਤਰਨਾਕ ਵੀ ਹੈ। ਦੁਨੀਆ ਭਰ 'ਚ ਬਹੁਤ ਸਾਰੇ ਅਜਿਹੇ ਲੋਕ ਹਨ ਜੋ ਮਸ਼ਹੂਰ ਹੋਣ ਦੇ ਲਈ ਕੁਝ ਵੀ ਕਰਨ ਦੇ ਲਈ ਤਿਆਰ ਰਹਿੰਦੇ ਹਨ ਤੇ ਇਸ ਲਗਨ ਕਾਰਨ ਹੀ ਦੁਨੀਆ ਉਸ ਨੂੰ ਪਹਿਚਾਣਦੀ ਹੈ। ਤੇ ਅੱਜ ਅਸੀਂ ਤੁਹਾਨੂੰ ਇੱਕ ਅਜਿਹੀ ਹੀ ਔਰਤ ਬਾਰੇ ਦੱਸਾਂਗੇ ਜਿਸ ਨੇ ਆਪਣੇ ਅਜੀਬੋ-ਗਰੀਬ ਕਾਰਨਾਮੇ ਕਰਕੇ ਆਪਣਾ ਨਾਂ ਗਿਨੀਜ਼ ਵਰਲਡ ਰਿਕਾਰਡ 'ਚ ਦਰਜ ਕਰਵਾਇਆ ਹੈ। ਔਰਤ ਦਾ ਨਾਂ ਜੋ ਐਲਿਸ ਹੈ, ਜੋ ਆਪਣੇ ਹੱਥਾਂ ਦੀ ਵਰਤੋਂ ਕੀਤੇ ਬਿਨਾਂ ਆਪਣੀ ਜੀਭ ਦੀ ਮਦਦ ਦੇ ਨਾਲ ਚੱਲਦੇ ਪੱਖੇ ਨੂੰ ਰੋਕ ਸਕਦੀ ਹੈ ਤੇ ਉਹ ਦੁਨੀਆ ਦੇ ਵਿੱਚ ਇਕੱਲੀ ਹੈ ਜੋ ਜੋ ਇਸ ਤਰ੍ਹਾਂ ਦੇ ਜਿਹੜੇ ਕਾਰਨਾਮੇ ਕਰ ਸਕਦੀ ਹੈ ਤੇ ਇਸ ਦੇ ਲਈ ਉਸ ਦਾ ਨਾਮ Guinness Book of World Record ਦੇ ਵਿੱਚ ਦਰਜ ਕੀਤਾ ਗਿਆ। ਆਸਟ੍ਰੇਲੀਆ ਦੀ ਜੋ ਅੱਜ ਇਹ ਸਟੰਟ ਕਰ ਰਹੀ ਸੀ ਤਾਂ ਕਈ ਲੋਕਾਂ ਨੂੰ ਡਰ ਸੀ ਕਿ ਅਜਿਹਾ ਕਰਦੇ ਸਮੇਂ ਉਹਨਾਂ ਦੀ ਜੀਭ ਕੱਟ ਸਕਦੀ ਹੈ, ਪਰ ਉਸਨੇ ਪੱਖਾ ਬੰਦ ਕਰਕੇ ਸਭ ਨੂੰ ਹੈਰਾਨ ਕਰ ਦਿੱਤਾ। ਗਿਨੀਜ਼ ਵਰਲਡ ਰਿਕਾਰਡ ਨੇ ਜੋ ਐਲਿਸ ਦੀ ਇਹ ਵੀਡੀਓ ਆਪਣੇ ਅਧਿਕਾਰਿਤ ਇੰਸਟਾਗ੍ਰਾਮ ਅਕਾਊਂਟ ਤੇ ਸ਼ੇਅਰ ਕੀਤੀ ਹੈ, ਜਿਸ ਦੇ ਹੇਠਾਂ ਕੈਪਸ਼ਨ 'ਚ ਲਿਖਿਆ ਹੈ ਕਿ ਜੋ ਨੇ ਇਹ ਰਿਕਾਰਡ ਇਟਲੀ 'ਚ ਬਣਾਇਆ ਹੈ, ਜਿੱਥੇ ਉਸਨੇ ਆਪਣੀ ਜੀਭ ਦੇ ਨਾਲ ਤੇਜ਼ ਰਫ਼ਤਾਰ ਨਾਲ ਚੱਲ ਰਹੇ ਇਲੈਕਟ੍ਰੋਨਿਕ ਪੱਖੇ ਦੇ ਬਲੇਡ ਨੂੰ ਰੋਕਿਆ ਤੇ ਉਸਨੇ ਇਸ ਤਰ੍ਹਾਂ ਕਈ ਪੱਖੇ ਬੰਦ ਕੀਤੇ ਨੇ ਤੇ ਆਪਣੀ ਜੀਭ ਦੇ ਨਾਲ ਸਭ ਤੋਂ ਵੱਧ ਬਿਜਲੀ ਦੇ ਪੱਖੇ ਬੰਦ ਕਰਨ ਦਾ ਵਿਸ਼ਵ ਰਿਕਾਰਡ ਬਣਾਇਆ ਹੈ ਤੇ ਰਿਕਾਰਡ ਆਪਣੇ ਆਪ 'ਚ ਵਿਲੱਖਣ ਹੋਣ ਦੇ ਨਾਲ-ਨਾਲ ਖਤਰਨਾਕ ਵੀ ਹੈ।